ਤੇ ਮਾਤਾ ਜੀ, ਜਿਵੇਂ ਲੋਕ ਮਕਾਨ ਬਣਾਉਂਦੇ ਨੇ, ਘਰ ਬਣਾਉਂਦੇ ਨੇ, ਉਸ ਤੋਂ ਬਾਅਦ ਕਹਿੰਦੇ ਨੇ ਕਿ ਅਸੀਂ ਘਰ ਬਣਾ ਰਹੇ ਹਾਂ, ਇੰਨਾ ਖੁਸ਼ੀ ਵਾਲਾ ਮਾਹੌਲ ਹੈ, ਕੋਈ ਗਮੀ ਵਿੱਚ ਆ ਜਾਂਦੀ ਹੈ, ਉਹ ਕਿਉਂ ਹੁੰਦਾ ਏਦਾਂ?
ਇੱਕ ਹੁੰਦਾ ਮੰਗਲ ਬਦ।
ਹਾਂਜੀ।
ਮੰਗਲ ਬਦ ਮਤਲਬ ਕਿ ਖੁਸ਼ੀ ਤੋਂ ਬਾਅਦ ਗਮ ਆਣਾ। ਕਈ ਵਾਰ ਤੁਸੀਂ ਦੇਖੇ ਹੋਣੇ ਲੋਕ ਕਿ ਖੁਸ਼ੀ ਦਾ ਮਾਹੌਲ ਹੁੰਦਾ ਹੈ, ਕੁਛ ਨਾ ਕੁਛ ਹੋ ਜਾਂਦਾ ਥੋੜੀ ਦੇਰ ਬਾਅਦ, ਰੋਣਾ ਪੈ ਜਾਂਦਾ ਜਾਂ ਘਰ ਦੇ ਵਿੱਚ ਨਾ ਹੋਏ ਇਨਸਾਨ ਨੂੰ ਖੁਦ ਨੂੰ ਇਦਾਂ ਹੋ ਜਾਂਦਾ ਹੈ।
ਹਾਂਜੀ।
ਮੰਗਲ ਬਦ, ਬਦ ਮਤਲਬ ਬੁੱਧ, ਮੰਗਲ ਔਰ ਬੁੱਧ ਜਿਹਦੇ ਵੀ ਹੁੰਦੇ ਆ ਉਹ ਮੰਗਲ ਬਦ ਮੰਨਿਆ ਜਾਂਦਾ ਹੈ।
ਹਾਂਜੀ।
ਕਈਆਂ ਦੀ ਕੁੰਡਲੀ ਦੇ ਵਿੱਚ ਬੁੱਧ ਨਕਲੀ ਵੀ ਬਣ ਰਿਹਾ ਹੁੰਦਾ, ਕਈਆਂ ਦੀ ਕੁੰਡਲੀ ਦੇ ਵਿੱਚ ਮੰਗਲ ਨਕਲੀ ਬਣਦਾ, ਮਤਲਬ ਲੋਕਾਂ ਨੂੰ ਪਤਾ ਨਹੀਂ ਲੱਗਦਾ।
ਹਾਂਜੀ।
ਕਈ ਲੋਕ ਸੋਚ ਲੈਂਦੇ ਲੈ ਮੇਰੀ ਕੁੰਡਲੀ 'ਚ ਤਾਂ ਇੱਕੋ ਹੀ ਮੰਗਲ ਆ, ਕਈਆਂ ਦੀ ਕੁੰਡਲੀ 'ਚ ਤਿੰਨ ਤਿੰਨ ਮੰਗਲ ਬਣਦੇ ਆ।
ਅੱਛਾ ਜੀ।
ਦੋ ਗ੍ਰਹਿ ਮਿਲ ਕੇ, ਤਿੰਨ ਗ੍ਰਹਿ ਮਿਲ ਕੇ ਵੀ ਇੱਕ ਗ੍ਰਹਿ ਨੂੰ ਪੈਦਾ ਕਰਦੇ ਆ, ਮਤਲਬ ਨਕਲੀ ਗ੍ਰਹਿ ਬਣ ਜਾਂਦਾ, ਪਰ ਉਹ ਨਕਲੀ ਗ੍ਰਹਿ ਵੀ ਅਸਲੀ ਵਰਗਾ ਹੀ ਵਰਕ ਕਰਦਾ। ਸੋ ਜਿਹਦੀ ਕੁੰਡਲੀ ਦੇ ਵਿੱਚ ਮੰਗਲ ਬਦ ਦਾ ਯੋਗ ਹੁੰਦਾ ਨਾ, ਉਹ ਅਕਸਰ ਉਹਨਾਂ ਦੇ ਘਰ 'ਚ ਕੋਈ ਨਾ ਕੋਈ ਖੁਸ਼ੀ ਦੇ ਟਾਈਮ ਤੇ ਰੋਣਾ ਪੈ ਜਾਂਦਾ। ਅਕਸਰ ਤੁਸੀਂ ਦੇਖਿਆ ਹੋਣਾ ਕਿਸੇ ਦੇ ਸ਼ਾਦੀ ਵਿਆਹ ਹੋ ਰਿਹਾ ਹੁੰਦਾ, ਉਹਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ। ਹੁਣ ਮੰਗਲ ਬਦ, ਮੰਗਲ ਬਦ ਤਾਂ ਹਰ ਕੋਈ ਕਹਿੰਦਾ, ਮੰਗਲ ਬਦ ਹੈ ਕੀ? ਮੰਗਲ ਔਰ ਬੁੱਧ, ਬੁੱਧ ਕੌਣ ਹੈ? ਜ਼ੁਬਾਨ। ਜ਼ਿਆਦਾਤਰ ਇਨਸਾਨ ਦੇ ਜ਼ੁਬਾਨ ਤੋਂ ਹੀ ਕੋਈ ਇਦਾਂ ਦੀ ਗੱਲ ਕੱਢ ਦਿੰਦਾ ਗ੍ਰਹਿ ਕਿ ਉਹ ਫਿਰ ਉਹਨਾਂ ਦਾ ਨੁਕਸਾਨ ਕਰਨਾ ਸ਼ੁਰੂ ਕਰ ਦਿੰਦਾ ਹੈ।
ਹਾਂਜੀ।
ਜ਼ੁਬਾਨ ਹੀ ਬੁੱਧ ਦੀ ਹੈ। ਸਾਡੀ ਜਿਹੜੀ ਜ਼ੁਬਾਨ ਉਹ ਬੁੱਧ ਗ੍ਰਹਿ ਦੇ ਨਾਂ ਦੀ ਹੁੰਦੀ ਹੈ। ਸੋ ਜਦੋਂ ਸਾਡਾ ਬੁੱਧ ਗ੍ਰਹਿ ਖਰਾਬ ਹੋ ਗਿਆ, ਉਹ ਸਾਡੀ ਜ਼ੁਬਾਨ ਦੇ ਵਿੱਚ ਅੜਚਣਾ ਪੈਦਾ ਕਰੇਗਾ।
ਹਾਂਜੀ।
ਸਾਨੂੰ ਫਰੈਂਕਲੀ ਬੋਲਣ ਨਹੀਂ ਦੇਗਾ ਕੋਈ ਵੀ ਗੱਲ, ਰਾਈਟ? ਜਾਂ ਫਿਰ ਇਦਾਂ ਦੀ ਕੋਈ ਗੱਲ ਕਢਵਾ ਦੇਗਾ ਮੂੰਹ ਚੋਂ ਕਿ ਬੰਦਾ ਖੁਸ਼ੀ ਤੋਂ ਬਾਅਦ ਗਮ ਆ ਜੇ, ਲੜਾਈ ਝਗੜਾ ਹੋ ਜੇ, ਕਲੇਸ਼ ਹੋ ਜੇ, ਇਦਾਂ ਦੇ ਕੋਈ ਕੰਮ ਕਰਾ ਦਿੰਦਾ ਹੈ ਗ੍ਰਹਿ। ਸੋ ਜਦੋਂ ਵੀ ਕਿਸੇ ਦੀ ਕੁੰਡਲੀ ਦੇ ਵਿੱਚ ਇਦਾਂ ਦਾ ਯੋਗ ਹੁੰਦਾ ਹੈ, ਉਹਨੂੰ ਸਭ ਤੋਂ ਪਹਿਲਾਂ ਜੋਤਸ਼ੀ ਕੋਲ ਜਾਣਾ ਚਾਹੀਦਾ, ਕੁੰਡਲੀ ਪੁੱਛਣੀ ਚਾਹੀਦੀ ਹੈ। ਪਰ ਜੋਤਸ਼ੀ ਵੀ ਵਿਚਾਰੇ ਕਈ ਦੱਸ ਹੀ ਨਹੀਂ ਪਾਉਂਦੇ ਨਾ ਇਹਨਾਂ ਚੀਜ਼ਾਂ ਨੂੰ।
ਮੈਮ ਬਹੁਤ, ਮਾਤਾ ਜੀ ਬਹੁਤ ਦੇਖਿਆ ਕਿ ਮਤਲਬ ਕਹਿੰਦੇ ਆ ਕਿ ਤੁਹਾਡਾ ਪੱਕਾ ਸੈੱਟ ਹੋ ਜਾਏਗਾ, ਪਰ ਨਹੀਂ ਹੁੰਦਾ। ਕਈਆਂ ਨੇ ਸ਼ਿਵ ਜੀ ਦਾ ਵੀ ਪਾਠ, ਕੰਮ ਜ਼ਿੰਦਗੀ ਸੈੱਟ ਹੋ ਜਾਏਗੀ।
ਕੀ ਸੈੱਟ ਹੋ ਜਾਏਗਾ? ਜ਼ਿੰਦਗੀ,
ਇੱਕ ਕਿਸੇ ਨੇ ਕਿਹਾ ਸੀ ਕਿ ਲਵ ਮੈਰਿਜ ਕਰਾਣੀ ਆ, ਤੇ ਬਹੁਤ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਸਾਰੇ ਉਪਾਅ ਕਰ ਲਏ, ਲਵ ਮੈਰਿਜ ਨਹੀਂ ਹੋ ਪਾਈ, ਘਰ ਵਾਲੇ ਮੰਨੇ ਨਹੀਂ।
ਲਵ ਮੈਰਿਜ ਲਈ ਉਪਾਇਆਂ ਦੀ ਕਿੱਥੇ ਲੋੜ ਹੈ? ਲਵ ਮੈਰਿਜ ਤਾਂ ਆਪਣੇ ਆਪ 'ਚ ਇੱਕ ਉਪਾਅ ਹੈ।
ਹਾਂਜੀ। ਮਤਲਬ
ਲਵ ਮੈਰਿਜ ਕਿੱਥੇ ਉਪਾਇਆਂ ਦੀ ਲੋੜ? ਲਵ ਮੈਰਿਜ ਤਾਂ ਲੋਕੀ ਆਪ ਹੀ ਕਰ ਲੈਂਦੇ ਆ, ਜਿਨ੍ਹਾਂ ਨੇ ਮਾਪਿਓ ਦੇ ਖਿਲਾਫ ਜਾਣਾ ਹੁੰਦਾ। ਨਹੀਂ, ਮਾਪਿਓ ਦੀ ਇਜਾਜ਼ਤ ਨਾਲ ਕਰੋ ਤਾਂ ਉਹ ਸਭ ਤੋਂ ਵੱਡਾ ਉਪਾਅ ਹੈ।
ਹਾਂਜੀ।
ਹੈ ਨਾ? ਅੰਡਰਸਟੈਂਡਿੰਗ ਨਾਲ ਕਰੋ। ਲੇਕਿਨ ਉਹਦੇ ਲਈ ਮੈਨੂੰ ਨਹੀਂ ਲੱਗਦਾ ਕਿਸੇ ਜੋਤਸ਼ੀ ਤੋਂ ਉਪਾਅ ਲੈਣ ਦੀ ਲੋੜ ਹੈ।
ਪਰ ਉਹ ਮਤਲਬ
ਜ਼ਿਆਦਾਤਰ ਲੋਕ, ਪਤਾ ਕਈ ਲੋਕ ਬਲੈਕਮੇਲ ਕਰਦੇ ਆ jotish ਦੇ ਨਾਂ ਤੇ ਲੋਕਾਂ ਨੂੰ।
ਹਾਂਜੀ।
ਜਦ ਅੱਜ ਕੱਲ ਤਾਂ ਟੌਪਿਕ ਵੀ ਚਲਾਉਣ ਲੱਗੇ ਆ, ਲਵ ਮੈਰਿਜ ਕਰਨੀ ਹੈ, ਜੀਵਨ ਸਾਥੀ ਕੈਸਾ ਮਿਲੇਗਾ, ਪਿਆਰ ਮੇ ਧੋਖਾ, ਪਤੀ ਪਤਨੀ ਮੇ ਅਨਬਨ, ਔਰ ਮਾਂ ਪਤੀ ਕੈਸਾ ਰਹੇਗਾ, ਪਤੀ ਅੱਛਾ ਪਤੀ ਚਾਹੀਏ, ਸੁੰਦਰ ਪਤੀ ਚਾਹੀਏ।
ਪਿਆਰ ਮੇ ਧੋਖਾ ਖਾਏ, ਪਤੀ ਪਤੀ ਮੇ ਅਨਬਨ,
ਲੈ ਜਦ ਤੱਕ ਤੁਹਾਡਾ ਵਿਵਹਾਰ ਹੀ ਨਹੀਂ ਹੈ ਪੈਂਦਾ ਕਿਸੇ ਨਾਲ, ਹੈ ਨਾ, ਤੁਹਾਨੂੰ ਪਤਾ ਕਿਵੇਂ ਲੱਗੇਗਾ?
ਇੱਕ ਹੋਰ ਹੁੰਦਾ।
ਹੁਣ ਮੇਰੇ ਹਸਬੈਂਡ ਆ, ਉਹ ਵਿਆਹ ਤੋਂ ਪਹਿਲਾਂ ਕੁਝ ਹੋਰ ਸੀ, ਵਿਆਹ ਤੋਂ ਬਾਅਦ ਕੁਝ ਹੋਰ ਆ, ਤੇ ਕੀ ਕਰ ਲਈਏ ਉਹਨੂੰ? ਜਿੱਦਾਂ ਦਾ ਹੈ ਉਦਾਂ ਦਾ ਚੱਲਣਾ ਪੈਣਾ। ਮਤਲਬ ਇਹ ਨਹੀਂ ਕਿ ਬੁਰੇ ਆ, he is very nice, ਲੇਕਿਨ ਕਹਿਣ ਦਾ ਮਤਲਬ ਹੈ ਨੇਚਰ ਕਿਉਂਕਿ ਜਦੋਂ ਸਾਡੀ ਅਨਮੈਰਿਡ ਲਾਈਫ ਹੁੰਦੀ ਹੈ, ਉਦੋਂ ਨੇਚਰ ਬੰਦੇ ਦਾ ਕੁਝ ਹੋਰ ਹੁੰਦਾ।
ਬਦਲਾਅ ਆ ਜਾਂਦਾ।
ਜਦੋਂ ਮੈਰਿਜ ਹੋ ਜਾਂਦੀ, ਜ਼ਿੰਮੇਵਾਰੀਆਂ ਵੱਧਦੀਆਂ, ਫਿਰ ਨੇਚਰ ਵੀ ਚੇਂਜ ਹੋ ਜਾਂਦਾ। ਹੁਣ ਜਿਵੇਂ ਅਸੀਂ ਕਦੇ ਬੱਚਿਆਂ ਬਾਰੇ ਕੋਈ ਬਹਿਸ ਕਰ ਲਈਦੀ ਹੈ, ਹੈਨਾ, ਕਦੇ ਕੁੱਤਿਆਂ ਬਾਰੇ ਬਹਿਸ ਕਰ ਲੈਂਦੇ ਆ, ਕਦੇ ਗਾਵਾਂ ਬਾਰੇ ਬਹਿਸ ਕਰ ਲੈਂਦੇ ਆ। ਸੋ there are differences. ਇਹ ਨਹੀਂ ਕਿ ਲਾਈਫ ਹਮੇਸ਼ਾ ਇੱਕ ਜੈਸੀ ਰਹਿੰਦੀ ਹੈ। ਉਹਦੇ ਉਪਾਅ ਵੀ ਸਾਡੇ ਆਪਣੇ ਕੋਲ ਹੈ। ਅਸੀਂ ਇੱਕ ਦੂਜੇ ਨਾਲ ਵਫਾਦਾਰ ਰਵਾਂਗੇ ਤਾਂ ਸਾਰਾ ਕੁਝ ਠੀਕ ਹੈ। ਅਗਰ ਅਸੀਂ ਓਬੀਡੀਐਂਟ ਨਹੀਂ, ਵਫਾਦਾਰ ਨਹੀਂ ਹੈ, ਤਾਂ ਫਿਰ ਤਾਂ ਕੋਈ ਵੀ ਉਪਾਅ ਕੰਮ ਨਹੀਂ ਕਰੇਗਾ ਤੁਹਾਡੇ ਤੇ। ਇਦਾਂ ਹੀ ਇਨਸਾਨ ਦੀ ਲਾਈਫ ਵੀ ਹੈ। ਅਗਰ ਤੁਸੀਂ ਆਪਸ ਵਿੱਚ ਵਫਾਦਾਰ ਹੀ ਨਹੀਂ ਹੋ, ਕਿਹੜਾ ਉਪਾਅ ਕੰਮ ਕਰੇਗਾ ਤੁਹਾਡੇ ਤੇ? ਕਿਹੜਾ ਪੰਡਿਤ ਕੰਮ ਕਰ ਲੇਗਾ?
ਮਾਤਾ ਜੀ, ਬਹੁਤ ਐਦਾਂ ਦੇ ਕੇਸਿਸ ਸਾਹਮਣੇ ਆਉਂਦੇ ਨੇ ਕਿ ਵਿਆਹ ਤੋਂ ਬਾਅਦ ਐਕਸਟਰਾ ਮੈਰਿਟਲ ਅਫੇਅਰ ਬਹੁਤ ਜ਼ਿਆਦਾ ਹੋ ਰਹੇ ਨੇ ਤੇ ਨਾ ਬਰਬਾਦ ਕੀਤੀ।
ਇਹਨੇ ਤਾਂ ਦੁਨੀਆ ਬਰਬਾਦ ਕੀਤੀ ਪਈ ਹੈ।
ਨਾ ਜਨਾਨੀਆਂ ਘੱਟ ਨੇ ਅੱਜ ਕੱਲ, ਨਾ ਬੰਦੇ। ਉਹ ਕਹਿੰਦੇ ਬੰਦੇ ਇਹੋ ਜਿਹੇ ਚੱਲ ਰਹੇ ਨੇ ਤੇ ਅਸੀਂ ਵੀ ਇਦਾਂ ਹੀ ਕਰਾਂਗੇ। ਤੇ ਘਰ ਮਤਲਬ ਕਿ ਬੰਨੇ ਜ਼ਰੂਰ ਕਿੱਥੇ ਨੇ, ਉਹ ਤਾਂ ਪੂਰੇ ਪੱਟੇ ਜਾਂਦੇ ਆ, ਖਤਮ ਹੋ ਜਾਂਦੇ ਆ।
ਖਤਮ ਹੋਇਆ ਪਿਆ, ਪਿਆ। ਔਰ ਬੱਚਿਆਂ ਦਾ ਨੁਕਸਾਨ, ਸਭ ਤੋਂ ਜ਼ਿਆਦਾ ਬੱਚਿਆਂ ਦਾ ਨੁਕਸਾਨ।
ਤੇ ਲੋਕ ਬੱਚਾ ਪਿਸ
ਮੇਰੇ ਕੋਲ ਇੱਕ ਫੈਮਿਲੀ ਪਿੱਛੇ ਜਿਹੇ ਆਈ ਸੀ ਇੱਥੇ ਦੀ। ਉਹ ਕਹਿੰਦੇ ਕਿ ਜੀ ਉਹ ਬੇਟਾ ਚਲਾ ਗਿਆ ਘਰ ਛੱਡ ਕੇ, ਬਹੂ ਪਹਿਲਾਂ ਭੱਜ ਗਈ, ਬੇਟਾ ਚਲਾ ਗਿਆ ਘਰ ਛੱਡ ਕੇ, ਦੋ ਬੱਚੇ ਵਿਚਾਰੇ, ਬੇਟਾ ਔਰ ਬੇਟੀ ਉਹਨਾਂ ਦੇ, ਹੈ ਨਾ, ਉਹ ਦਾਦਾ ਦਾਦੀ ਕੋਲ। ਦਾਦਾ ਦਾਦੀ ਇੰਨੇ ਪਰੇਸ਼ਾਨ ਆ, ਉਹ ਕਹਿੰਦੇ ਜੀ ਅਸੀਂ ਤਾਂ ਆਪ ਬੈੱਡ ਤੇ ਪਏ ਆ, ਕੀ ਕਰੀਏ ਅਸੀਂ ਬੱਚਿਆਂ ਨੂੰ? ਕੀ ਕੋਈ ਉਹਨਾਂ ਬਾਰੇ ਸੋਚ ਸਕਦਾ? ਆਪਣੇ ਆਪਣੇ ਸਵਾਦਾਂ ਵਿੱਚ ਪਏ ਲੋਕੀ ਕਿ ਮੈਂ ਆਹ ਕਰ ਰਿਹਾ, ਮੈਂ ਬੁਆਏਫ੍ਰੈਂਡ ਬਣਾ ਲਿਆ, ਮੈਂ ਗਰਲਫ੍ਰੈਂਡ ਬਣਾ ਲਈ, ਮੈਂ ਉਹਨੂੰ ਨਹੀਂ ਛੱਡ ਸਕਦਾ, ਮੈਂ ਉਹਨੂੰ ਨਹੀਂ ਛੱਡ ਸਕਦੀ। ਇਹ ਤਾਂ ਕੰਮ ਚੱਲਦੇ ਦੁਨੀਆ 'ਚ, ਹੈ ਨਾ? ਲੇਕਿਨ ਗ੍ਰਹਿ ਖਰਾਬ ਕਿਹਨੇ ਕੀਤੇ? ਆਪ ਹੀ ਖਰਾਬ ਕੀਤੇ ਲੋਕਾਂ ਨੇ। ਤੁਸੀਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਉਹਨਾਂ ਮਾਪਿਓ ਬਾਰੇ ਸੋਚੋ ਜਿਹੜੇ ਵਿਚਾਰੇ ਪਹਿਲਾਂ ਉਹਨਾਂ ਨੇ ਆਪਣੇ ਬੇਟੇ ਨੂੰ ਪਾਲਿਆ, ਫਿਰ ਅੱਗੇ ਪੋਤਿਆਂ ਨੂੰ ਪਾਲ ਰਹੇ। ਉਹਨਾਂ ਦਾ ਕੀ ਦੋਸ਼ ਹੈ? ਦੁੱਖ ਹੀ ਦੁੱਖ ਆ ਨਾ ਉਹਨਾਂ ਦੇ ਅੱਗੇ। ਤੁਸੀਂ ਥੋੜੇ ਜਿਹੇ ਆਪਣੇ ਸਵਾਦ ਕੰਪਲੀਟ ਉਹ ਕਰ ਲਓ, ਕੰਟਰੋਲ ਕਰ ਲਓ, ਹੈ ਨਾ, ਆਪਣੀ ਇੱਛਾਵਾਂ ਕੰਟਰੋਲ ਕਰ ਲਓ। ਐਸੇ ਵੀ ਲੋਕ ਹੈ ਜਿਨ੍ਹਾਂ ਨੇ ਸਾਰੀ ਸਾਰੀ ਉਮਰ ਹੋ ਗਏ, ਇੱਕੋ ਹਸਬੈਂਡ ਹੈ, ਇੱਕੋ ਵਾਈਫ ਹੈ। ਸੁੱਖ ਤਾਂ ਤੁਹਾਨੂੰ ਉੱਥੇ ਹੀ ਮਿਲਣਾ, ਜਿੰਨਾ ਮਰਜ਼ੀ ਭਟਕ ਲਓ।
ਅੱਜ ਕੱਲ ਕਹਿੰਦੇ ਅੱਜ ਕੱਲ ਕਹਿੰਦੇ ਆ ਸਾਡਾ ਵਿਆਹ ਇਹਦੇ ਨਾਲ ਹੋਇਆ, ਅਸੀਂ ਉਹਦੇ ਪ੍ਰਤੀ ਕਮਿਟਿਡ ਆ।
ਹਾਂ, ਕਮਿਟਡ ਆ।
ਮਤਲਬ ਤੁਹਾਡਾ ਵਿਆਹ ਹੋਇਆ, ਤੁਸੀਂ ਉਹਦੇ ਪ੍ਰਤੀ ਕਮਿਟਿਡ ਨਹੀਂ ਹੈਗੇ, ਤੁਸੀਂ ਦੂਜੇ ਪ੍ਰਤੀ ਕਮਿਟਡ।
ਨਾ, ਉਹਦੇ ਪ੍ਰਤੀ ਕੱਲ ਮੈਂ ਕ੍ਰਾਈਮ ਪੈਟਰੋਲ ਦੇਖਦੀ ਸੀ। ਉਹਦੇ ਵਿੱਚ ਨਾ ਲੇਡੀ ਨੇ ਆਪਣੇ ਹਸਬੈਂਡ ਤੋਂ ਪਿੱਛਾ ਛਡਾਉਣ ਲਈ ਦੋ ਆਪਣੇ ਬॉयਫ੍ਰੈਂਡ ਨਾਲ ਮਿਲ ਕੇ ਦੋ ਖੂਨ ਕਰਤੇ। ਹੈ। ਔਰ ਉਹ ਕਰਕੇ ਫਿਰ ਹਸਬੈਂਡ ਨੂੰ ਫਸਾਤਾ। ਬਾਅਦ ਚ ਪੁੱਛਿਆ ਵੀ ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਤਲਾਕ ਲੈ ਲੈਂਦੇ, ਖੂਨ ਕਰਨ ਦੀ ਕਿੱਥੇ ਲੋੜ ਸੀ ਇਹਦੇ ਚ?
ਸਹੀ ਗੱਲ ਹੈ।
ਯਾਨੀ ਕਹਿਣ ਦਾ ਮਤਲਬ ਇਨਸਾਨ ਜਦ ਇੰਨਾ ਬੁਰੇ ਕਰਮ ਕਰਨ ਤੇ ਤੁਸੀਂ ਇੱਕ ਨੈਗੇਟਿਵ ਕਰਮ ਕਰਨਾ ਸ਼ੁਰੂ ਕਰੋ, ਨੈਗੇਟਿਵ ਕਰਮਾਂ ਦੀ ਭਰਮਾਰ ਹੋ ਜਾਏਗੀ ਤੁਹਾਡੇ ਅੱਗੇ, ਕਰਦੇ ਚਲੇ ਜਾਓਗੇ।
ਫਿਰ ਉਹਦਾ ਰਿਜ਼ਲਟ ਵੀ ਨਾਲ ਦੀ ਨਾਲ ਆਉਂਦਾ ਜਾਏਗਾ, ਹੈ ਨਾ? ਇੱਕ ਤੁਸੀਂ ਅੱਛਾ ਕਰਮ ਕਰੋ, ਉਹ 10 ਬੁਰੇ ਕਰਮਾਂ ਨੂੰ ਕਵਰ ਕਰ ਲੇਗਾ। ਹੈ ਨਾ? ਇੱਕ ਅੱਛਾਈ ਕਰਕੇ ਤਾਂ ਦੇਖੋ। ਇੱਕ ਅੱਛਾ ਕਰਮ, ਅਗਰ ਤੁਸੀਂ ਸਾਰੀ ਉਮਰ ਤੋਂ ਮੀਟ ਮਾਸ ਖਾਂਦੇ ਆਏ ਹੋ, ਅੱਜ ਛੱਡ ਕੇ ਦੇਖ ਲਓ। ਅੱਜ ਤੋਂ ਹੀ ਤੁਹਾਡਾ ਅੱਛਾ ਟਾਈਮ ਸ਼ੁਰੂ ਹੋ ਜਾਏਗਾ, ਹੈ ਨਾ? ਤੁਹਾਨੂੰ ਆਪਣੇ, ਤੁਸੀਂ ਜ਼ੁਬਾਨ ਵਾਲੇ ਹੋ, ਤੁਹਾਨੂੰ ਆਪਣੇ ਦੁੱਖ ਦਰਦ ਦਿਖਦੇ ਆ, ਬੇਜ਼ੁਬਾਨ ਜਾਨਵਰਾਂ ਦੇ ਨਹੀਂ ਦਿਖਦੇ। ਉਹਨਾਂ ਦੇ ਤਰਸ ਖਾ ਕੇ ਦੇਖੋ, ਤੁਹਾਡੀ ਜ਼ਿੰਦਗੀ ਸੰਵਰ ਜਾਏਗੀ। ਉਹੀ ਬੱਚੇ ਜਿਹੜੇ ਤੁਹਾਡਾ ਘਰ ਛੱਡ ਛੱਡ ਕੇ ਭੱਜਦੇ ਆ, ਕੇਤੂ ਗ੍ਰਹਿ ਚੰਗਾ ਹੋਏਗਾ, ਉਹੀ ਬੱਚੇ ਤੁਹਾਡੇ ਪੈਰਾਂ 'ਚ ਬੈਠੇ ਹੋਣਗੇ। ਅਸੀਂ ਦੇਖਿਆ, ਬਹੁਤ ਦੁਨੀਆ ਦੇਖੇ, ਜਿਹੜੇ ਬੱਚੇ ਘਰ ਛੱਡ ਕੇ ਭੱਜੇ ਆ, ਉਹਨਾਂ ਦੇ ਜਦੋਂ ਗ੍ਰਹਿ ਠੀਕ ਪ੍ਰਭਾਵ ਦਿੰਦੇ ਆ ਉਹਨਾਂ ਨੂੰ, ਉਹੀ ਬੱਚੇ ਮਾਪਿਓ ਦੀ ਸੇਵਾ ਕਰ ਰਹੇ ਹੁੰਦੇ ਆ। It depends ਕਿ ਤੁਹਾਡੇ ਕਰਮ ਕੀ ਹੈ।
ਹਾਂਜੀ।